ਕੀ ਪੰਜਾਬ ਨੂੰ ਕੋਈ ਸਾੜ੍ਹ ਸੱਤੀ ਚਿੰਬੜੀ ਹੈ? ਪੰਜਾਬ ਦੀ ਸਿਆਸਤ ਦਾ ਜੋ ਹਸ਼ਰ ਹੋ ਰਿਹਾ, ਪੰਜਾਬ ਦੀਆਂ ਧਰਾਤਲ ਦੇ ਉੱਤੇ ਕੰਮ ਕਰਦੀਆਂ ਧਿਰਾਂ ਦਾ ਜੋ ਹਸ਼ਰ ਹੋ ਰਿਹਾ, ਪ੍ਰਸ਼ਾਸਨਿਕ ਪੱਧਰ ਤੇ, ਰਾਜਨੀਤਿਕ ਪੱਧਰ ਤੇ, ਸਮਾਜਿਕ ਪੱਧਰ ਤੇ ਜਿਸ ਤਰ੍ਹਾਂ ਦੀ ਤਾਣੀ ਉਲਝੀ ਹੈ, ਸਾਡੇ ਸਰੋਤਾਂ ਦਾ ਜਿਵੇਂ ਘਾਣ ਕੀਤਾ ਜਾ ਰਿਹਾ ਹੈ, ਪੰਜਾਬ ਦੀ ਜਵਾਨੀ ਨੂੰ ਕੋਈ ਰਾਹ ਹੀ ਨਹੀਂ ਦਿੱਤਾ ਜਾ ਰਿਹਾ, ਨਾ ਦਿਖ ਰਿਹਾ ਨਾ ਦਿੱਤਾ ਜਾ ਰਿਹਾ। ਜਿਨ੍ਹਾਂ ਨੂੰ ਅਸੀਂ ਆਪਣੇ ਰਹਿਬਰ ਬਣਾ ਕੇ ਚੁਣ ਲੈਂਦੇ ਹਾਂ, ਉਹ ਰਹਿਬਰ ਵੀ ਲੋਕਾਂ ਦੇ ਨਹੀਂ ਹੁੰਦੇ, ਤੇ ਜਿਹੜੇ ਪਿਛਲੇ ਲਾਹੇ ਹੁੰਦੇ ਨੇ ਉਹ ਆਪਣੇ ਆਪ ਨੂੰ ਮੁੜ ਕੇ ਸੱਚੇ ਸਾਬਤ ਕਰਨ ਲਈ ਬਹੁਤ ਤਰਲੋ ਮੱਛੀ ਹੋ ਰਹੇ ਹੁੰਦੇ ਨੇ। ਪੰਜਾਬ ਸਿਆਸੀ ਤੌਰ ਤੇ ਜੇਕਰ ਝਾਤ ਮਾਰੋ ਤਾਂ ਪਿਛਲੇ ਚੰਦ ਦਿਨਾਂ 'ਚ ਆਪਾਂ ਆ ਲੁੱਟਾਂ ਖੋਹਾਂ ਪਰੇ ਰੱਖ ਦਈਏ, ਆਪਾਂ ਇਨਕਾਊਂਟਰ ਵਾਲੇ ਮਸਲੇ ਪਰੇ ਰੱਖ ਦਈਏ, ਆਪਾਂ ਬੁਲਡੋਜ਼ਰ ਕਲਚਰ ਵੀ ਇੱਕ ਪਾਸੇ ਰੱਖ ਦਈਏ, ਆਪਾਂ ਪੁਲਿਸ ਦੀ ਤਸ਼ੱਦਦ ਵਾਲੀ ਆ ਕਰਨਲ ਬਾਠ ਐਂਡ ਇਹ ਮਸਲਾ ਵੀ ਲਾਂਭੇ ਰੱਖ ਦਈਏ। ਸਰਕਾਰਾਂ ਲਈ ਹੁਣ ਖੁਦਕੁਸ਼ੀ ਮੁੱਦਾ ਨਹੀਂ ਰਹੀ, ਸਰਕਾਰਾਂ ਲਈ ਹੁਣ ਆ ਕਿਸਾਨੀ ਵਾਲਾ ਮਸਲਾ ਮੁੱਦਾ ਨਹੀਂ ਰਿਹਾ, ਚਿੱਟੇ ਦੀ ਵਾਧ ਘਾਟ ਕਾਰਨ ਹੋ ਰਹੀਆਂ ਮੌਤਾਂ ਸਰਕਾਰਾਂ ਲਈ ਮੁੱਦਾ ਨਹੀਂ। ਪਰ ਜੇ ਸਿਆਸਤ ਹੀ ਮੁੱਦਾ ਹੈ ਤੇ ਸਿਆਸਤਦਾਨ ਹੀ ਮੁੱਦੇ 'ਚ ਨੇ, ਤਾਂ ਵੀ ਸਾਡੇ ਸਿਆਸਤਦਾਨਾਂ ਦਾ ਕੀ ਭਵਿੱਖ ਹੈ? ਕਿਸੇ ਦੇ ਮਗਰ ਵਿਜੀਲੈਂਸ ਪਈ ਹੈ, ਕਿਸੇ ਦੇ ਮਗਰ ਈਡੀ ਪਈ ਹੈ, ਤੇ ਫਿਰ ਇਹਨਾਂ ਤੋਂ ਜਿਹੜੇ ਆਪ ਬਚਦੇ ਫਿਰਦੇ ਨੇ, ਆਪ ਭੱਜਦੇ ਫਿਰਦੇ ਨੇ, ਆਪਣੀ ਚਮੜੀ ਬਚਾ ਰਹੇ ਨੇ, ਤੇ ਜਿਹੜੇ ਕਾਰਵਾਈ ਕਰ ਰਹੇ ਨੇ ਉਹਨਾਂ ਨੂੰ ਆਪਣੇ ਅਗਲੇ ਸਮੇਂ ਦਾ ਫਿਕਰ ਹੈ ਕਿ ਜਦੋਂ ਮੁੜ ਕੇ ਸਾਤੋਂ ਰਾਜ ਭੱਗ ਗਿਆ ਫਿਰ ਸਾਡਾ ਕੀ ਬਣੂ। ਕਿਉਂਕਿ ਜਿਹੜੇ ਆਪਣੀ ਚਮੜੀ ਬਚਾ ਰਹੇ ਨੂੰ ਕਹਿੰਦੇ ਨੇ ਜਿੱਦਣ ਸਾਡਾ ਹੱਥ ਪਿਆ ਨਾ ਉਦਣ ਦੱਸਾਂਗੇ। ਸੋ ਇਹ ਬਦਲੇ ਦੀ ਰਾਜਨੀਤੀ ਰੁਕੂਗੀ ਕਿੱਥੇ? ਇੱਕ ਪਾਸੇ ਅੱਜ ਰਾਣਾ ਗੁਰਜੀਤ ਵਾਲੀ ਖਬਰ ਹੈ ਕਿ ਉਹ ਗੱਲਾਂ ਤਾਂ ਕਰ ਰਹੇ ਸੀਗੇ ਮੱਕੀ ਵਾਲੀਆਂ ਕਿ ਚੱਕੋ ਐਮਐਸਪੀ ਬੀਜੋ, ਤੇ ਉਧਰ ਕਹਿੰਦੇ ਈਡੀ ਨੇ ਬਾਈ ਕਰੋੜ ਤੋਂ ਵੱਧ ਦੀ ਜਾਇਦਾਦ ਜ਼ਬਤ ਕਰ ਲਈ। ਇਹ ਤੋਂ ਪਹਿਲਾਂ ਸੁਖਪਾਲ ਖਹਿਰੇ ਵਾਲੇ ਮਾਮਲੇ ਤੇ ਵੀ ਈਡੀ ਚਾਰ ਕਰੋੜ ਦੀ, ਤਿੰਨ ਪੁਆਇੰਟ ਬਿਆਸੀ ਕਰੋੜ ਦੀ ਉਹਦੀ ਰਿਹਾਇਸ਼ੀ ਕੋਠੀ ਕੁੱਠੀ ਨੂੰ ਮਤਲਬ ਅਟੈਚ ਕਰ ਚੁੱਕੀ ਹੈ ਮਾਮਲੇ ਨੂੰ। ਇੱਧਰ ਬਿਕਰਮ ਮਜੀਠੀਆ ਦੇ ਸਰਚ ਵਾਰੰਟ ਭਾਲਦੇ ਫਿਰ ਰਹੇ ਨੇ, ਉਧਰ ਸੁਖਬੀਰ ਸਿੰਘ ਬਾਦਲ ਅਦਾਲਤ ਪਹੁੰਚੇ ਨੇ ਬਈ ਕਿ ਆ ਜਿਹੜਾ ਨਰਾਇਣ ਸਿੰਘ ਚੌੜਾ ਨੂੰ ਕਿਵੇਂ ਜ਼ਮਾਨਤ ਦੇਤੀ, ਤਾਂ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਹੈ। ਸੋ ਜੇਕਰ ਇੰਨੇ ਕੁ ਦਾਇਰੇ 'ਚ ਤੁਸੀਂ ਦੇਖੋ, ਵੈਸੇ ਲੰਬੀ ਸੂਚੀ ਹੈ, ਜੇ ਆਪਾਂ ਹਾਲ ਹੀ ਦੇ ਆ ਇੱਕ ਦੋ ਵਰ੍ਹਿਆਂ ਦੇ ਹਵਾਲੇ ਨਾਲ ਵੀ ਝਾਤ ਮਾਰ ਲਈਏ, ਕੋਈ ਅੰਦਰ ਜਾ ਰਿਹਾ, ਕੋਈ ਬਾਹਰ ਆ ਰਿਹਾ, ਕੀ ਭਾਰਤ ਭੂਸ਼ਣ ਆਸ਼ੂ ਤੇ ਕੀ ਸਾਧੂ ਸਿੰਘ ਧਰਮਸੋਤ, ਕਿੰਨਿਆਂ ਦੀ ਲਾਈਨ ਹੈ।
ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਅਦਾਲਤ ਪਹੁੰਚੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਪਟੀਸ਼ਨ ਦਾਖਲ ਕੀਤੀ, ਕਿਹਾ ਕਿ ਸੀਬੀਆਈ ਜਾਂਚ ਦਿੱਤੀ ਜਾਵੇ ਜਾਂ ਤਾਂ ਜਾਂ ਐਨਆਈਏ ਜਾਂਚ ਸੌਂਪੀ ਜਾਵੇ, ਜਿਹੜਾ ਨਰਾਇਣ ਸਿੰਘ ਚੌੜੇ ਵਾਲਾ ਮਾਮਲਾ ਹੈ, ਇਹਦੇ ਪਿੱਛੇ ਸਾਜ਼ਿਸ਼ ਸਰਕਾਰ ਦੀ ਆ। ਉਹ ਕਹਿੰਦੇ ਬਕਾਇਦਾ ਤੌਰ ਤੇ ਉਹਨਾਂ ਦੀ ਵਕੀਲਾਂ ਦੀ ਟੀਮ ਨੇ ਇਹ ਮਾਮਲਾ ਦਾਖਲ ਕੀਤਾ। ਪਟੀਸ਼ਨ ਵਿੱਚ ਮੰਗ ਕੀਤੀ ਕਿ ਆਰੋਪੀ ਜੇਲ੍ਹ ਤੋਂ ਬਾਹਰ ਆ ਗਿਆ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਪੂਰੇ ਘਟਨਾਕ੍ਰਮ ਦੀ ਜਾਂਚ, ਕਿਉਂਕਿ ਉਹ ਕਹਿੰਦੇ ਸਾਤੋਂ ਨਾ ਗਵਾਹੀ ਲਈ ਗਈ, ਨਾ ਸਾਡੇ ਬਿਆਨ ਦਰਜ ਕੀਤੇ ਗਏ, ਨਾ ਸਾਨੂੰ ਇਨਵੋਲਵ ਕੀਤਾ ਗਿਆ, ਪੁਲਿਸ ਦੀ ਉਹਨੂੰ ਸ਼ਹਿ ਸੀ, ਇੰਨੀ ਛੇਤੀ ਉਹ ਬਾਹਰ ਵੀ ਆ ਗਿਆ, ਗੋਲੀ ਚਲਾਉਣ ਦੀ ਕੋਸ਼ਿਸ਼ ਕਰਦਾ ਦਰਬਾਰ ਸਾਹਿਬ ਦੇ ਗਲਿਆਰੇ 'ਚ। ਸੋ ਕਹਿੰਦੇ ਇਸ ਲਈ ਐਨਆਈਏ ਜਾਂ ਸੀਬੀਆਈ, ਇਹ ਤੋਂ ਘੱਟ ਸਾਨੂੰ ਮਨਜ਼ੂਰ ਨਹੀਂ। ਸੋ ਬਕਾਇਦਾ ਤੌਰ ਤੇ ਸੀਨੀਅਰ ਵਕੀਲ ਆਰ ਐਸ ਚੀਮਾ ਤੇ ਨਾਲ ਹੀ ਐਡਵੋਕੇਟ ਅਰਸ਼ਦੀਪ ਕਲੇਰ ਤੇ ਅਰਸ਼ਦੀਪ ਸਿੰਘ ਚੀਮਾ, ਇਹਨਾਂ ਨੇ ਇਹ ਕਾਰਵਾਈ ਪਾਈ ਹੈ ਸੁਖਬੀਰ ਸਿੰਘ ਬਾਦਲ ਵਾਲੇ ਪਾਸਿਓਂ ਤੋਂ। ਉੱਧਰੋਂ ਕਹਿੰਦੇ ਜੀ ਸਰਕਾਰ ਨੂੰ ਨੋਟਿਸ ਜਾਰੀ ਹੋ ਗਿਆ। ਸੋ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਦਿਆਂ ਹੋਇਆਂ ਅੱਜ ਅਦਾਲਤ ਨੇ ਕਿਹਾ ਕਿ ਵੀ ਠੀਕ ਹੈ, ਅਗਲੀ ਸੁਣਵਾਈ ਹੁਣ ਆਪਾਂ ਮਤਲਬ ਆਉਂਦੇ ਤੇਈ ਤੀਹ ਅਪ੍ਰੈਲ ਨੂੰ ਕਰਾਂਗੇ ਤੇ ਤਦ ਤੱਕ ਦੇਖਦੇ ਹਾਂ। ਇੱਧਰ ਰਾਣਾ ਗੁਰਜੀਤ ਵਾਲੇ ਮਾਮਲੇ ਤੇ ਆਪਾਂ ਗੱਲ ਕਰ ਲੈਂਦੇ ਹਾਂ। ਰਾਣਾ ਗੁਰਜੀਤ ਸੋਢੀ ਹੋਰਾਂ ਦੇ ਮਾਮਲੇ ਦੇ ਵਿੱਚ ਕਹਿੰਦੇ ਜੀ ਈਡੀ ਨੂੰ ਪਤਾ ਲੱਗਿਆ ਕਿ ਵੀ ਇਹ ਵਿਦੇਸ਼ੀ ਕੋਈ ਡਾਲਰਾਂ ਦੇ ਆਦਾਨ ਪ੍ਰਦਾਨ ਦਾ ਮਸਲਾ। ਉਹ ਕਹਿੰਦੇ ਵੀ ਫੋਰਨ ਐਕਸਚੇਂਜ ਮੈਨੇਜਮੈਂਟ ਐਕਟ ਉੱਨੀ ਸੌ ਨੜਿਨਵੇਂ ਦੀ ਧਾਰਾ ਹੈ ਉਹਦਾ ਉਲੰਘਣ ਕੀਤਾ ਗਿਆ ਇਹਨਾਂ ਨੇ। ਸੋ ਉਹਦੇ ਤਹਿਤ ਕਹਿੰਦੇ ਇਹ ਗੜਬੜ ਹੈ ਕਿ ਇਹ ਪੈਸਾ ਬਾਹਰ ਪਿਆ ਇਹਨਾਂ ਦਾ, ਦੋ ਨੰਬਰ 'ਚ ਪਿਆ, ਸੋ ਉਹਦੀ ਕਿਵੇਂ ਇੱਧਰ ਵਰਤੋਂ ਹੋ ਰਹੀ ਸੀ, ਕਿੱਥੇ ਲਿਆਂਦਾ ਗਿਆ ਕਿੱਥੇ ਨਹੀਂ, ਇਹ ਸਾਰਾ ਮਾਮਲਾ ਕਹਿੰਦੇ ਈਡੀ ਦੇ ਧਿਆਨ 'ਚ ਹੈ। ਇਸ ਲਈ ਈਡੀ ਨੇ ਕਹਿੰਦੇ ਰਡਾਰ ਤੇ ਲੈ ਲਿਆ ਰਾਣਾ ਗੁਰਜੀਤ ਨੂੰ। ਸੋ ਰਾਣਾ ਗੁਰਜੀਤ ਵੀ ਤੇ ਉਹਨਾਂ ਦਾ ਮੁੰਡਾ ਵੀ ਹੈ ਨਾ, ਇਹ ਇਸ ਮਾਮਲੇ 'ਚ ਘਿਰਦੇ ਨਜ਼ਰ ਆ ਰਹੇ ਨੇ। ਤੇ ਰਾਣਾ ਸ਼ੂਗਰ ਲਿਮਟਿਡ ਹੈ ਜਿਹੜੀ, ਉਹਦੀ ਬਾਈ ਪੁਆਇੰਟ ਦੋ ਕਰੋੜ ਸੋ ਉਹ ਜਾਇਦਾਦ ਹੈ ਜਿਹੜੀ ਉਹ ਈਡੀ ਨੇ ਕਹਿੰਦੇ ਜ਼ਬਤ ਕਰ ਲਈ। ਇਧਰ ਬਿਕਰਮ ਮਜੀਠੀਆ ਵਾਲਾ ਮਸਲਾ ਖਾਸਾ ਭਖਿਆ ਹੋਇਆ। ਬਿਕਰਮ ਮਜੀਠੀਆ ਦੇ ਉੱਤੇ ਜਿੱਥੇ ਗ੍ਰਿਫਤਾਰੀ ਦੀ ਤਲਵਾਰ ਲਟਕ ਰਹੀ ਹੈ, ਉੱਥੇ ਸਰਚ ਵਾਰੰਟ ਵਾਲੇ ਮਸਲੇ ਤੇ ਵੀ ਭਲਕੇ ਨੂੰ ਫੈਸਲਾ ਹੋਣਾ। ਪਰ ਇੱਕ ਇਹ ਸਭ ਦੇ ਦਰਮਿਆਨ ਹੀ ਅਮਨ ਅਰੋੜਾ ਤੇ ਬਿਕਰਮ ਮਜੀਠੀਆ ਆਹਮੋ ਸਾਹਮਣੇ ਆ ਗਏ। ਅਮਨ ਅਰੋੜਾ ਕਹਿੰਦਾ ਵੀ ਬਿਕਰਮ ਮਜੀਠੀਆ ਨੇ ਆਪਣੀ ਵੀਡੀਓ ਵੂਡੀਓ 'ਚ ਦਮ ਭਰਿਆ ਕਿ ਮੈਨੂੰ ਮਿਲਿਆ ਸੀ ਜੀ, ਫੋਟੋ ਫੋਟੋ ਦਿਖਾਉਂਦਾ ਕਿਤੇ ਦੀ ਕਿ ਜੀ ਆਹ ਦੇਖੋ ਜੀ ਮੈਨੂੰ ਮਿਲਿਆ ਸੀ ਉੱਥੇ। ਕਹਿੰਦਾ ਅਮਨ ਅਰੋੜਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਤੋਂ ਤਾਂ ਸਾਰੀ ਪਾਰਟੀ ਦੁਖੀ ਹੈ। ਤੇ ਕਹਿੰਦਾ ਜੀ ਇਹ ਝੂਠ ਬੋਲ ਰਹੇ ਨੇ ਬਿਕਰਮ ਮਜੀਠੀਆ ਹੋਰੀ। ਕਹਿੰਦੇ ਵੀ ਇੱਕ ਸਮਾਗਮ 'ਚ ਮਿਲੇ ਸੀ, ਜੇ ਤੁਸੀਂ ਇੱਕ ਫੋਟੋ ਦਿਖਾਉਣ, ਮੇਰੇ ਕੋਲ ਚਾਲੀ ਫੋਟੋਆਂ ਪਈਆਂ ਉਹਦੀਆਂ, ਹੈ ਨਾ, ਆਪਣੀ ਤਾਂ ਫਤਿਹ ਦੀ ਉਹ ਸਾਂਝ ਹੋਈ ਸੀ, ਹੈਂ, ਤੇ ਇਹ ਜਾਣਬੁੱਝ ਕੇ ਝੂਠ ਬਣਾਤਾ। ਕਹਿੰਦੇ ਜੇ ਸੱਚਾ ਬਿਕਰਮ ਮਜੀਠੀਆ ਇਹ ਦੋਸ਼ ਸੱਚੇ ਲਾ ਰਿਹਾ, ਫਿਰ ਕਹਿੰਦੇ ਦਰਬਾਰ ਸਾਹਿਬ ਆ ਜਾਵੇ।
ਅਮਨ ਅਰੋੜਾ ਕਹਿੰਦੇ ਫਿਰ ਬਿਕਰਮ ਮਜੀਠੀਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਆ ਜਾਵੇ, ਉੱਥੇ ਆ ਕੇ ਇਹ ਗੱਲ ਕਹਿ ਦੇਵੇ ਕਿ ਹਾਂ ਮੈਂ ਇਹ ਗੱਲ ਕਹੀ ਆ, ਫਿਰ ਠੀਕ ਆ। ਕਹਿੰਦੇ ਨਹੀਂ ਫਿਰ ਮੈਂ ਆਉਣਾ, ਜਵਾਕਾਂ ਸਣੇ ਪਰਿਵਾਰ ਸਣੇ ਜਾਊਂ, ਆ ਜਾਵੇ ਮੈਂ। ਮਤਲਬ ਹੁਣ ਇੱਥੇ ਸਥਿਤੀ ਖੜੀ ਆ। ਸੋ ਆਹ ਦੋ ਤਿੰਨ ਘਟਨਾਵਾਂ ਤਾਂ ਚਲੋ ਤਾਜ਼ੀਆਂ ਨੇ, ਪਰ ਆਪਾਂ ਓਵਰਆਲ ਜਦੋਂ ਪੰਜਾਬ ਨੂੰ ਦੇਖਦੇ ਹਾਂ ਤਾਂ ਆਪਾਂ ਉਹੀ ਕਹਿ ਰਹੇ ਹਾਂ ਕਿ ਚਾਹੇ ਧਰਾਤਲ ਵਾਲੇ ਮੁੱਦੇ ਨੇ, ਚਾਹੇ ਪੰਥਕ ਮੁੱਦੇ ਨੇ, ਚਾਹੇ ਰਾਜਨੀਤਿਕ ਮੁੱਦੇ ਨੇ, ਚਾਹੇ ਸਮਾਜਿਕ ਮੁੱਦੇ ਨੇ, ਸਿਆਸਤਦਾਨ ਸਿਆਸਤ ਕਰਦਾ ਤਾਂ ਨਜ਼ਰ ਆਉਂਦਾ, ਪਰ ਸਾਰਥਕ ਸਿਆਸਤ ਮਨਫੀ ਹੈ ਜਨਾਬ। ਤੇ ਜਦੋਂ ਸਾਰਥਕ ਸਿਆਸਤ ਮਨਫੀ ਹੁੰਦੀ ਆ ਨਾ, ਫਿਰ ਸੂਬੇ ਦੇ ਪੈਰ ਨਹੀਂ ਲੱਗਦੇ। ਇਸ ਲਈ ਇੰਜ ਲੱਗਦਾ ਜਿਵੇਂ ਪੰਜਾਬ ਤੇ ਕੋਈ ਸਾੜ ਸਤੀ ਚੱਲ ਰਹੀ ਹੋਵੇ ਤੇ ਸਾਰੀਆਂ ਧਿਰਾਂ ਮਿਲ ਕੇ ਉਹਨੂੰ ਚੂੰਡਣ ਨੂੰ ਲੱਗੀਆਂ ਹੋਣ।